Jagbani ਟੀਵੀ ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਪਿਛਲੇ ਲੰਮੇ ਸਮੇਂ ਤੋਂ ਸ਼ਹਿਰ ਅਹਿਮਦਗੜ੍ਹ ਨਿਵਾਸੀਆਂ ਦੇ ਵੱਲੋਂ ਅ, ਤਹਿਸੀਲ ਕੰਪਲੈਕਸ ਦੀ ਜਿਹੜੀ ਪੰਜਾਬ ਸਰਕਾਰ ਦੇ ਕੋਲੋਂ ਮੰਗ ਕੀਤੀ ਗਈ ਸੀ ਤੇ ਉਹਨਾਂ ਦੀ ਜਿਹੜੀ ਇਸ ਮੰਗ ਨੂੰ ਹੁਣ ਬੂਰ ਪੈਣ ਜਾ ਰਿਹਾ ਹੈ। ਅ, ਆਉਣ ਵਾਲੀ ਅਠਾਰਾਂ ਤਰੀਕ, ਜੋ ਕਿ ਕੱਲ੍ਹ ਨੂੰ ਅ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਅ, ਕੈਬਨਿਟ ਮੰਤਰੀ ਅ, ਸਰਦਾਰ ਹਰਦੀਪ ਸਿੰਘ ਮੁੰ- ਮੁੰਡੀਆਂ ਅਤੇ ਅ, ਹਲਕਾ ਵਿਧਾਇਕ ਅਮਰਗੜ੍ਹ ਤੋਂ ਜਸਵੰਤ ਸਿੰਘ ਗੱਜਣਮਾਜਰਾ ਦੀ ਅਗਵਾਈ ਦੇ ਵਿੱਚ ਇਹ ਇੱਕ ਦੁਲਹਨ ਦੀ ਤਰ੍ਹਾਂ ਸਜਿਆ ਹੋਇਆ ਜਿਹੜਾ ਤਹਿਸੀਲ ਕੰਪਲੈਕਸ ਹੈ, ਅਹਿਮਦਗੜ੍ਹ ਨਿਵਾਸੀਆਂ ਨੂੰ ਇੱਕ ਤੋਹਫੇ ਦੇ ਰੂਪ ਵਿੱਚ ਮਿਲਣ ਜਾ ਰਿਹਾ ਹੈ। ਜਿੱਥੇ ਅਹਿਮਦਗੜ੍ਹ ਨਿਵਾਸੀਆਂ ਦੇ ਵੱਲੋਂ ਇੱਕ ਮੰਗ ਸੀ ਕਿ ਉਹਨਾਂ ਦੇ ਜਿਹੜੇ ਕੰਮ ਨੇ ਉਹ ਤੇਜ਼ੀ ਦੇ ਨਾਲ ਹੋਇਆ ਕਰਨ, ਤੇ ਹੁਣ ਇਸ ਜਗ੍ਹਾ ਦੇ ਉੱਤੇ ਆ ਕੇ ਉਹਨਾਂ ਦੇ ਜਿਹੜੇ ਕੰਮ ਨੇ ਅ, ਉਹਨਾਂ ਦੇ ਬੜੀ ਤੇਜ਼ੀ ਨਾਲ ਹੋਇਆ ਕਰਨਗੇ। ਫਿਲਹਾਲ ਅ, ਸੁਰੱਖਿਆ ਪ੍ਰਬੰਧਾਂ ਦਾ ਜਿਹੜਾ ਜਾਇਜ਼ਾ ਲੈਣ ਪਹੁੰਚੇ ਨੇ ਅ, ਜਸਵੰਤ ਸਿੰਘ ਗੱਜਣ ਮਾਜਰਾ ਦੇ ਭਰਾ ਅ, ਕੁਲਵੰਤ ਸਿੰਘ ਗੱਜਣ ਮਾਜਰਾ ਜੀ, ਗੱਲਬਾਤ ਵੀ ਕਰਦੇ ਆ ਉਹਨਾਂ ਦੇ ਨਾਲ ਕਿ ਕਿਵੇਂ ਦੇ ਪ੍ਰਬੰਧ ਨੇ। ਅ, ਸਰ, ਕੱਲ੍ਹ ਨੂੰ ਮੁੱਖ ਮੰਤਰੀ ਪੰਜਾਬ ਇੱਥੇ ਪਹੁੰਚ ਰਹੇ ਨੇ ਤੇ ਅ, ਤੁਸੀਂ ਪਹੁੰਚੇ ਹੋ, ਸੁਰੱਖਿਆ ਪ੍ਰਬੰਧ ਅ, ਕਿੱਦਾਂ ਦੇ ਕੀਤੇ ਹੋਏ ਨੇ ਇੱਥੇ?
ਇੱਥੇ ਸੁਰੱਖਿਆ ਪ੍ਰਬੰਧਕ ਪ੍ਰਸ਼ਾਸਨ ਵੱਲੋਂ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਸਾਰੇ ਮੁਕੰਮਲ ਨੇ। ਤਕਰੀਬਨ ਦਸ ਕੁ ਵਜੇ ਦਾ ਟਾਈਮ ਹੈ ਮੁੱਖ ਮੰਤਰੀ ਸਾਹਿਬ ਦਾ, ਤੇ ਮਾੜਾ ਮੋਟਾ ਅੱਗੇ ਪਿੱਛੇ ਵੀ ਹੋ ਸਕਦੇ ਨੇ। ਤੇ ਇਸ ਤੋਂ ਬਾਅਦ ਵਿੱਚ ਅਮਰਗੜ੍ਹ ਕਰਨਾ ਉਦਘਾਟਨ, ਤੇ ਉਹ ਤੋਂ ਬਾਅਦ ਉੱਥੇ ਕਾਨਫਰੰਸ ਹੋਣੀ।
ਅ, ਕਿੰਨਾ ਕੁ ਸਮਾਂ ਜਿਹੜੇ ਅ, ਰੁਕਣ ਦੀ ਇੱਥੇ ਹੈਗੀ ਹੈ ਗੁੰਜਾਇਸ਼? ਮਾਨ ਸਾਹਿਬ ਕਿੰਨਾ ਕੁ ਸਮਾਂ ਰੁਕਣਗੇ?
ਇੱਥੇ ਜ਼ਿਆਦਾ ਨਹੀਂ, ਇੱਥੇ ਉਦਘਾਟਨ ਤੋਂ ਬਾਅਦ ਫੌਰਨ ਇਹਨਾਂ ਨੇ ਤੁਰ ਪੈਣਾ, ਫਿਰ ਅਮਰਗੜ੍ਹ ਕਰਨਾ, ਉਹ ਤੋਂ ਬਾਅਦ 'ਚ ਉੱਥੇ ਕਾਨਫਰੰਸ।
ਅੱਛਾ, ਗੱਲ ਕਰੀਏ ਤਹਿਸੀਲ ਕੰਪਲੈਕਸ ਦੀ, ਅ, ਅਹਿਮਦਗੜ੍ਹ ਵਾਸੀਆਂ ਦੇ ਵੱਲੋਂ ਅ, ਖਾਸ ਤੌਰ ਤੇ ਮੰਗ ਕੀਤੀ ਗਈ ਸੀ। ਪਹਿਲਾਂ ਵਾਲੀ ਜਗ੍ਹਾ ਜਿਹੜੀ ਉਹ ਬਹੁਤ ਘੱਟ ਸੀ, ਉੱਥੇ ਜਿਹੜੇ ਕੰਮ ਸੀ ਉਹ ਵੀ ਉਨੀ ਗਤੀ ਦੇ ਨਾਲ ਨਹੀਂ ਹੋ ਪਾ ਰਹੇ ਸੀ, ਪਰ ਕਿਤੇ ਨਾ ਕਿਤੇ ਛੇ ਕਰੋੜ ਚੁਰਾਸੀ ਲੱਖ ਦੀ ਜਿਹੜੀ ਲਾਗਤ ਦੇ ਨਾਲ ਇਹ ਤਹਿਸੀਲ ਕੰਪਲੈਕਸ ਬਣਿਆ, ਕੀ ਲੱਗਦਾ ਹੈ ਲੋਕਾਂ ਨੂੰ ਕਿੰਨਾ ਕੁ ਆਰਾਮ ਮਿਲੇਗਾ ਇਸ ਨਾਲ?
ਇਹਦੇ ਨਾਲ ਲੋਕਾਂ ਨੂੰ ਬਹੁਤ ਹੀ ਆਰਾਮ ਮਿਲੂਗਾ ਤੇ ਬਹੁਤ ਹੀ ਸੌਖਾ ਹੋ ਜਾਊਗਾ, ਕਿਉਂਕਿ ਮੇਨ ਰੋਡ ਦੇ ਵੀ ਨਾਲ ਹੈ। ਤੇ ਦੂਜੀ ਗੱਲ ਇਹ ਹੈ ਵੀ ਇੱਥੇ ਸਰਕਾਰ ਵੱਲੋਂ ਕੈਮਰੇ ਵਗੈਰਾ ਲੱਗ ਜਾਣਗੇ, ਸਾਰਾ ਪ੍ਰਸ਼ਾਸਨ ਵੀ ਕਾਬੂ 'ਚ ਰਹੂਗਾ। ਖੁੱਲ੍ਹ ਬਾੜਾ ਇੱਥੇ ਨਹੀਂ ਰਹਿਣਾ, ਸਾਰਿਆਂ ਨਾਲੋਂ ਇੱਥੇ ਕੰਮ ਠੀਕ ਚੱਲੂਗਾ, ਹਰ ਇੱਕ ਬੰਦਾ ਦੇਖ ਕੇ ਕੰਮ ਕਰੂਗਾ, ਕਿਉਂਕਿ ਇੱਥੇ ਕੈਮਰੇ ਸਾਰੇ ਲੱਗ ਜਾਣਗੇ ਸਰਕਾਰ ਵੱਲੋਂ।
ਅੱਛਾ, ਕੀ ਕੀ ਸੁਵਿਧਾਵਾਂ ਜਿਹੜੀਆਂ ਲੋਕਾਂ ਨੂੰ ਇਸ ਕੰਪਲੈਕਸ ਦੇ ਵਿੱਚ ਦਿੱਤੀਆਂ ਜਾਣੀਆਂ ਨੇ ਤੇ ਕਿਹੜੇ ਕਿਹੜੇ ਅਫਸਰ ਨੇ ਜਿਹੜੇ ਅ, ਇੱਥੇ ਬੈਠਿਆ ਕਰਨਗੇ?
ਤਕਰੀਬਨ ਇੱਥੇ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਤੇ ਨਾਇਬ ਦਾ ਸਟਾਫ ਤੇ ਐਸ- ਆਪਣੇ ਤਹਿਸੀਲਦਾਰ ਦਾ ਸਟਾਫ ਤੇ ਇਹਨਾਂ ਦੀ ਇੱਕ ਇੱਕ ਉਹ ਅ, ਕੋਰਟ ਬਣਨੀ ਹੈ ਜਿੱਥੇ ਕੇਸ ਸੁਣਿਆ ਕਰਨਗੇ। ਤੇ ਇਸ ਤਰ੍ਹਾਂ ਹੀ ਥੱਲੇ ਵਾਲੀ ਮੰਜ਼ਿਲ ਤੇ ਤਹਿਸੀਲਦਾਰ ਐਸਡੀਐਮ ਸਾਹਿਬ ਬੈਠਣਗੇ, ਉਹਨਾਂ ਦੀ ਵੀ ਕੋਰਟ ਥੱਲੇ ਆ ਤੇ ਉਹਨਾਂ ਦੇ ਸਟਾਫ ਲਈ ਥੱਲੇ ਆ। ਤੇ ਉਦੋਂ ਉੱਤੇ ਪਟਵਾਰੀ ਤੇ ਕਾਨੂੰਗੋ ਵਗੈਰਾ ਜਿਹੜਾ ਮਾਲ ਮਹਿਕਮੇ ਦਾ ਸਟਾਫ ਹੈ ਸਾਰਾ, ਉਹ ਤੀਜੀ ਮੰਜ਼ਿਲ ਦੇ ਉੱਤੇ ਬੈਠੂਗਾ, ਤਾਂ ਕਿ ਇੱਥੋਂ ਲੋਕਾਂ ਨੂੰ ਕਿਸੇ ਪਾਸੇ ਜਾਣ ਦੀ ਲੋੜ ਨਾ ਪਵੇ, ਇੱਥੇ ਹੀ ਇਹਨਾਂ ਨੂੰ ਸਾਰਾ ਸਟਾਫ ਤੇ ਹੋਰ ਮੁਹੱਈਆ ਹੋ ਜਾਣ।
ਤੇ ਬਹੁਤ ਬਹੁਤ ਸ਼ੁਕਰੀਆ ਜੀ। ਸਾਡੇ ਨਾਲ ਚੇਅਰਮੈਨ ਸਾਹਿਬ ਵੀ ਮੌਜੂਦ ਨੇ। ਚੇਅਰਮੈਨ ਸਾਹਿਬ, ਅ, ਕੀ ਕਹਿਣਾ ਚਾਹੋਗੇ, ਕੱਲ੍ਹ ਨੂੰ ਮੁੱਖ ਮੰਤਰੀ ਪੰਜਾਬ ਨੇ ਜਿਹੜੇ ਇਸ ਕੰਪਲੈਕਸ ਦਾ ਉਦਘਾਟਨ ਕਰਨ ਪਹੁੰਚ ਰਹੇ ਨੇ?
ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਰਦੀਪ ਸਿੰਘ ਮੁੰਡੀਆਂ ਜੀ, ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਜੀ, ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਇਹ ਕੰਪਲੈਕਸ ਜੋ ਕਿ ਡੇਢ ਕੁ ਸਾਲ ਦੇ ਵਿੱਚ ਹੀ ਤਿਆਰ ਕਰਕੇ ਦਿੱਤਾ। ਸਾਡੇ ਕੋਲੇ ਪਹਿਲਾਂ ਪੁਰਾਣੀ ਬਿਲਡਿੰਗ ਦੇ ਵਿੱਚ ਸ਼ਹਿਰ ਦੇ ਵਿੱਚ ਕੰਮ ਚੱਲਦਾ ਸੀ ਤੇ ਹੁਣ ਜੋ ਨਵੀਂ ਬਿਲਡਿੰਗ ਬਣੀ ਆ, ਬਹੁਤ ਹੀ ਵਧੀਆ ਆਧੁਨਿਕ ਤਰੀਕੇ ਨਾਲ ਬਣੀ ਆ ਤੇ ਇਹਦੇ ਵਿੱਚ ਸਾਰੇ ਦਫ਼ਤਰ, ਤਹਿਸੀਲਦਾਰ ਸਾਹਿਬ, ਨਾਇਬ ਨਾਇਬ ਤਹਿਸੀਲਦਾਰ ਸਾਹਿਬ ਅਤੇ ਐਸਡੀਐਮ ਸਾਹਿਬ, ਸਾਰੇ ਪਟਵਾਰਖਾਨਾ, ਸਾਰਾ ਮਤਲਬ ਟੋਟਲ ਬਿਲਡਿੰਗ ਦੇ ਵਿੱਚ ਸਾਰੇ ਕੰਮ ਹੋਣਗੇ ਤੇ ਜਨਤਾ ਨੂੰ ਵੀ ਬਹੁਤ ਵਧੀਆ ਸੁਵਿਧਾ ਮਿਲੂਗੀ। ਸਾਰੇ ਆਉਣ ਜਾਣ ਦਾ ਵੀ ਸੌਖਾ ਤਰੀਕਾ ਵਧੀਆ। ਇੱਥੇ ਰੋਡ ਦੇ ਉੱਪਰ ਮੇਨ ਤੇ ਬਣਾਈ ਗਈ ਆ ਤੇ ਜੰਗੇੜਾ ਰੋਡ ਦੇ ਉੱਪਰ ਤੇ ਸ਼ਹਿਰ ਦੇ ਵਿੱਚ ਲੱਗਦੀ ਆ ਤੇ ਬਹੁਤ ਵਧੀਆ ਬਿਲਡਿੰਗ ਬਣੀ ਆ। ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਅ, ਚੇਅਰਮੈਨ ਸਾਹਿਬ, ਇੱਕ ਗੱਲ ਦੇਖੀ ਗਈ ਹੈ ਕਿ ਪੁਰਾਣੀ ਤਹਿਸੀਲ ਦੇ ਵਿੱਚ ਜਿਹੜੇ ਲਾਇਸੈਂਸ ਹੋਲਡਰ ਸੀ, ਜਿਵੇਂ ਕਿ ਕਹਿ ਲਈਏ ਅਸ਼ਟਾਮ ਫਰੋਸ਼ ਜਾਂ ਵਸੀਕਾ ਨਵੀਸ, ਉਹਨਾਂ ਦੇ ਲਈ ਕੋਈ ਜਗ੍ਹਾ ਪ੍ਰੋਵਾਈਡ ਕੀਤੀ ਗਈ ਹੈ ਜਾਂ ਹਾਲੇ ਕੋਈ ਪਲੈਨਿੰਗ ਚੱਲ ਰਹੀ ਹੈ ਜੀ?
ਉਹਦੇ ਬਾਰੇ ਪ੍ਰਸ਼ਾਸਨ ਹੀ ਦੱਸੂਗਾ ਜੀ ਤੇ ਕੱਲ੍ਹ ਤੋਂ ਬਾਅਦ, ਓਪਨਿੰਗ ਤੋਂ ਬਾਅਦ ਜੋ ਵੀ ਜਗ੍ਹਾ ਇਹਨਾਂ ਨੂੰ ਦਿੱਤੀ ਜਾਊਗੀ, ਉਹਦੇ ਵਿੱਚ ਉਹ ਆਪਦਾ ਕੰਮ ਸ਼ੁਰੂ ਕਰਨਗੇ ਤੇ ਫਿਲਹਾਲ ਹਜੇ ਕੋਈ ਉਹਨਾਂ ਵੱਲ ਜਗ੍ਹਾ ਨਹੀਂ ਮਿਲੀ।
ਬਹੁਤ ਬਹੁਤ ਸ਼ੁਕਰੀਆ ਜੀ।
ਠੀਕ।
ਤਾਂ ਇਹ ਸਨ ਚੇਅਰਮੈਨ ਸਾਹਿਬ, ਜਿਨ੍ਹਾਂ ਦਾ ਕਹਿਣਾ ਕਿ ਫਿਲਹਾਲ ਜਿਹੜਾ ਅ, ਲੋਕਾਂ ਨੂੰ ਅ, ਜਗ੍ਹਾ ਘੱਟ ਹੋਣ ਦੇ ਕਰਕੇ ਅ, ਸ਼ਹਿਰ ਦੇ ਅੰਦਰ ਅ, ਜੋ ਤਕਲੀਫਾਂ ਆ ਰਹੀਆਂ ਸੀ, ਉਹ ਇਸ ਜਗ੍ਹਾ ਤੇ ਆ ਕੇ ਬਿਲਕੁਲ ਵੀ ਅਜਿਹਾ ਕੁਝ ਨਹੀਂ ਹੋਣਾ, ਕਿਉਂਕਿ ਇੱਥੇ ਅ, ਇੱਕ ਖੁੱਲ੍ਹੀ ਤੇ ਹਵਾਦਾਰ ਜਗ੍ਹਾ ਹੈ ਤੇ ਸਾਰੇ ਅਧਿਕਾਰੀ ਨੇ ਇੱਕੋ ਛੱਤ ਦੇ ਥੱਲੇ ਉਹਨਾਂ ਨੂੰ ਹਰ ਵੇਲੇ ਮੌਜੂਦ ਮਿਲਣਗੇ, ਜਿਨ੍ਹਾਂ ਦੇ ਨਾਲ ਉਹਨਾਂ ਦਾ ਕੰਮ ਹੈ ਬੜੀ ਆਸਾਨੀ ਦੇ ਨਾਲ ਹੋ ਜਾਇਆ ਕਰੇਗਾ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਅਹਿਮਦਗੜ੍ਹ ਤੋਂ jagbani ਲਈ ਮੈਂ ਪ੍ਰਕਾਸ਼ ਸ਼ਰਮਾ।